सतनाम श्री साहिब जी रहरास साहिब हार जग जग भगत उपाया पैज रखदा आया राम राजे हरनाख दुष्टर मारया प्रहलाद तराया अंकार निंद का पेठ दे नाम दियो मखलाया ऐसा हर सेवया लय छडाया ਇਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰ ਸੁਖ ਰੋਗ ਪਿਆ ਜਾਂ ਸੁਖਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾ ਹੋ ਕਰੀ ਨਾ ਹੋਈ ਬਲੇ ਹਾਰੀ ਕੁਦਰਤ ਵਸਿਆ ਅਤਰੰਤ ਨ ਜਾਈ ਲਖਿਆ ਰਹਾਓ ਜਾਤ ਮਹਿ ਜੋਤ ਜੋਤ ਮਹਿ ਜਾਤਾ ਅਕਲਾ ਕਲਾ ਪਰਪੂਰ ਰਹਾ ਸੱਚਾ ਸਾਹਿਬਾ ਸਿਫਤ ਸੁਆਲਿਓ ਜਨ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੀ ਕੀਆ ਬਾਤਾ ਜੋ ਕਿਛ ਕਰਨਾ ਸੋ ਕਰ ਰਹਾ ਸੋ ਦਾ ਰਾਗ ਆਸਾ ਮਹਲਾ ਪਹਿਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਜੇਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਦ ਅਨੇਕ ਅ ਸੰਖਾ ਕੇਤੇ ਤੇਰੇ ਗਾਵਨ ਹਾਰੇ ਕੇਤੇ ਤੇਰੇ ਰਾਗ ਪਰਿਸ਼ ਕਈ ਹੈ ਕੇਤੇ ਤੇਰੇ ਗਾਵਨ ਹਾਰੇ ਗਾਵਨ ਤੁਧਨੋ ਪਾਵਨ ਪਾਣੀ ਬੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵਨ ਤੁਧਨੋ ਚੇਤ ਗੁਪਤ ਲਿਖ ਜਾਨਨ ਲੇਖ ਲਿਖ ਧਰਮ ਵਿਚਾਰੇ ਗਾਵਣ ਤੁਧਨੋ ਈਸ਼ਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਣ ਤੁਧਨੋ ਇੰਦਰ ਇੰਦਰ ਆਸਨ ਬੈਠੇ ਦੇਵਤਿਆਦਰ ਨਾਲੇ ਗਾਵਣ ਤੁਧਨੋ ਸੇ ਦਸਮਾਦੀ ਅੰਦਰ ਗਾਵਣ ਤੁਧਨੋ ਸਾਧਵੀ ਚਾਰੇ गावन तुदनो नो जती सती संतो तुदनो वीर करारे गावन तुदनो नो पंडत पढ़ न कीश्वर जोग जुग वेदाले गवन तुद नो मोहनी मन मोहन स्वर्गम्च पया ले ਗਾਵਨ ਤਦਨੋ ਰਤਨ ਉਪਾਏ ਤੇਰੇ ਅੱਠ ਸਠੀ ਰਤਨ ਨਾਲੇ ਗਾਵਨ ਤਦਨੋ ਜੋਤ ਮਹਾਬਲ ਸੂਰਾ ਗਾਵਨ ਤਦਨੋ ਖਾਣੀ ਚਾਰੇ ਗਾਵਨ ਤਦਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸੇਈ ਤਦਨੋ ਗਾਵਨ ਜੋ ਤਦ ਪਾਵਨ ਰਤੇ ਤੇਰੇ ਭਗਤਰ ਸਾਲੇ ਹੋ ਰਕੇ ਤਿਤਨ ਗਾਵਨ ਸੀ ਮੈਂ ਚੇਤਨ ਆਵਨ ਨਾਨਕ ਕਿਆ ਬੀਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸਾਚੀ ਨਾਈ ਹੈ ਪੀ ਹੋਸੀ ਜਾਏ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਨਸੀ ਮਾਇਆ ਜਿਨ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜੋ ਤਿਸ ਦੀ ਵਡਿਆਈ ਜੋ ਤਿਸ ਪਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹੋ ਸਹਾਪਤ ਸਾਹਿਬ ਨਾਨਕ ਰਹਣ ਰਜਾਈ ਆਸਾ ਮਹੱਲਾ ਪਹਿਲਾ ਸੁਣ ਵਡਾ ਆਖੈ ਸਭ ਕੋ ਏ ਕੇ ਵਡ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣ ਵਾਲੇ تیر ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰਾ ਗੰਬੀਰਾ ਗੁਣੀ ਗਹੀਰਾ ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ ਰਹਾਓ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਕਰਹਾਈ ਕਹਿ ਨਾ ਜਾਈ ਤੇਰੀ ਤਿਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆ ਸਿੱਧਾ ਪੁਰਖਾ ਕੀਆ ਵਡਿਆਈਆ ਤੋ ਦਬੈ ਨ ਸਿੱਧੀ ਕਿ ਨਾ ਪਾਈਆ ਕਰਮ ਮੇਰਾ ਨਾਹੀ ਠਾਕ ਰਹਾਇਆ ਆਖਨ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੇ ਪੰਡਾਰਾ ਜਿਸ ਤੂ ਦੇਹ ਤਸੈ ਕਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਆਸਾ ਮਹੱਲਾ ਪਹਿਲਾ آخ جیوا بسرے مر جاؤ آخ نی اور ساچا ناؤ او ساچے نام کی لاگ پوکھ ات پوکھ کھائے چلیے دکھ سو کہو بسر مائے ساچا ساہب سچ نائ رہاؤ ساچ نام کی تل وڈیائی آخ تھکے کیمت نہیں پائی جی سب ملک آکھن پا ہے وڈا نہ ہوئے کاٹ نہ جائے ਨਾ ਉਹ ਮਰਨਾ ਹੋਵੇ ਸੋਗ ਤੇ ਦਾਰਹਿ ਨ ਚੁੱਕੇ ਪੋਗ ਗਨ ਇਹ ਹੋ ਹੋਰ ਨਹੀਂ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵਡ ਆਪ ਤੇ ਵਡ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰ ਹੈ ਤੇ ਕਮ ਜਾਤ ਨਾਨਕ ਨਾ ਵੈ ਬਾਜਸ ਨਾਤ ਰਾਗ ਗੂਜਰੀ ਮਹੱਲਾ ਚੌਥਾ ਹਰ ਕੇ ਜਨ ਸਤਗੁਰ ਸਤਪੁਰਖਾ ਬਿਨ ਕਰੋ ਗਰ ਪਾਸ ਹਮ ਕੀਰੇ ਕਿਰਮ ਸਤਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ ਮੇਰੇ ਮੀਤ ਗੁਰ ਦੇ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਓ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਮਿਲ ਤ੍ਰਿਪਤਾ ਸਹਿ ਮਿਰ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਹਰਸ ਨਾਮ ਨਾ ਪਾਇਆ ਤੇ ਭਾਗਹੀਨ ਜੰਪਾਸ ਜੋ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰਿਕ ਜੀਵੇ ਤ੍ਰਿਕ ਜੀਵਾਸ ਜਿਨ ਹਰ ਜਨ ਸਤਗੁਰ ਸੰਗਤ ਪਾਈ ਤਨ ਤਰਮਸਤਕ ਲਿਖਿਆ ਲਿਖਾਸ ਤਾਨਾ ਤਾਨਾ ਸਤ ਸੰਗਤ ਜਿਤ ਹਰਸ ਪਾਇਆ ਮਿਲ ਜਾ ਨਾਨਕ ਨਾ ਪ੍ਰਗਾਸ ਰਾਗ ਗੂਜਰੀ ਮਹੱਲਾ ਪੰਜਵਾ ਕਾਹੇ ਰੇ ਮਨ ਚਿਤ ਵੈ ਉਦਮ ਜਾ ਆਹਰ ਹਰ ਜੀਉ ਪ੍ਰਿਆਸੈ ਲ ਪੱਥਰ ਮਹਿ ਜੰਤੂ ਪਾਏ ਤਾ ਕਰਜ ਕਾਗੈ ਕਰ ਤਰਿਆ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾਓ ਜਨਨ ਪਿਤਾ ਲੋਕ ਸਤ ਬੰਤਾ ਕੋਈ ਨਾ ਕਿਸ ਕੀ ਤਰਿਆ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਪੋ ਕਰਿਆ ਊੜੇ ਊੜਿਆ ਵੈਸੇ ਕੋ ਸਾਥ ਸਪਾਛ ਬਚਰੇ ਛਰਿਆ ਤੈਨ ਕਾ ਬਨ ਖਲਾਵੇ ਕਮਨ ਚੁਗਾਵੇ ਮਨ ਮਹਿ ਸਿਮਰਨ ਕਰਿਆ ਸਭ ਨਿਦਾਨ ਦਸ ਅਸ਼ਟ ਸਦਾਨ ਠਾਕੁਰ ਕਰਤਲ ਤਰਿਆ ਜਾਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨ ਪਾਰਾ ਵਰਿਆ ਰਾਗ ਆਸਾ ਮਹੱਲਾ ਚੌਥਾ ਸੋ ਪਰਖ ਇਕ ਓ ਅੰਕਾਰ ਸਤਗੁਰ ਪ੍ਰਸਾਦ ਸੋ ਪਰਖਣੇ ਰੰਜਨ ਹਰ ਪਰਖਣੇ ਰੰਜਨ ਹਰ ਅਗਮ ਅਗਮੇ ਪਾਰਾ ਸਭ ਧਿਆਵ ਹੈ ਸਭ ਧਿਆਵ ਹੈ ਤੁਧ ਜੀ ਹਰ ਸੱਚੇ ਸਿਰਜਨਹਾਰਾ ਸਭ ਜੀਓ ਤੁਮਾਰੇ ਜੀ ਤੂ ਜੀ ਆਕਾ ਦਾ ਤਾਰਾ ਹਰ ਧਿਆਵ ਹੋ ਸੰਤੋ ਜੀ ਸਭ ਦੁੱਖ ਵਿਸਾਰਨਹਾਰਾ ਹਰਿਆ ਪੇਠਾ ਕਰ ਹਰਿਆ ਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਤਰ ਸਰਬ ਨਿਰੰਤਰ ਜੀ ਹਰ ਏਕੋ ਪਰਖ ਸਮਾਨਾ ਇੱਕ ਦਾਤਾ ਇੱਕ ਪਿਖਾਰੀ ਜੀ ਸਭ ਤੇਰੇ ਚੁਰ ਵਿਡਾਨਾ ਤੂੰ ਆਪੇ ਦਾਤਾ ਆਪੇ ਪੁਗਤਾ ਜੀ ਹੋ ਤਰ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵਹ ਜੋ ਸੇਵਹ ਤੋ ਜੀ ਜਾਨਾ ਨਾਨਕ ਤਿਨ ਕੁਰਬਾਨਾ ਹਰਤਿਆਵਹਿ ਹਰਤਿਆਵਹਿ ਤੋ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇਮਕਤ ਸੇਮਕਤ ਪਾਏ ਜਨ ਹਰਤਿਆ ਆ ਜੀ ਤਨ ਟੂਟੀ ਜਮ ਕੀ ਫਾਸੀ ਜੇਨਰ ਪੌ ਜਨ ਹਰਨਰ ਪੌ ਤੇ ਆ ਆ ਜੀ ਤਨ ਕਾ ਪੌ ਸਭ ਗਵਾਸੀ ਜਨ ਸੇਵਿਆ ਜਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇਤਨ ਸੇਤਨ ਜਨ ਹਰਤੇ ਆਇ ਜੀ ਜਨ ਨਾਨਕ ਤិន ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰਹਿ ਹਰ ਪੂਜਾ ਜੀ ਤਪ ਤਪਹਿ ਜਪਹਿ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜ੍ਹ ਹੈ ਬੋ ਸਿਮਰਤ ਸਾਸਤ ਜੀ ਕਰ ਕਰਿਆ ਘਟ ਕਰਮ ਕਰੰਤਾ ਸੇ ਭਗਤ ਸੇ ਭਗਤ ਪਲੇ ਜਨ ਨਾਨਕ ਜੀ ਜੋ ਭਾਵ ਹੈ ਮੇਰੇ ਹਰਿ ਭਗਵੰਤਾ ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ ਤਤ ਜੇਵੜ ਅਵਰਨਾ ਕੋਈ ਤੂੰ ਜੋਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਿਰਚਰਤਾ ਸੋਈ ਤੁਦਿਆਪੇ ਭਾਵੇਂ ਸੋਈ ਵਰਤੈ ਜੀ ਤੂ ਆਪੇ ਕਰਹਿ ਸੋ ਹੋਈ ਤੁਦਿਆਪੇ ਸ੍ਰਿਸ਼ਟ ਸਭ ਪਾਈ ਜੀ ਤੁਦਿਆਪੇ ਸਿਰਜ ਸਭ ਗੋਈ ਜਾਨ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਬਸੈ ਕਾ ਜਾਣੋਈ ਆਸਾ ਮਹਲਾ ਚੌਥਾ ਤੂ ਕਰਤਾ ਸਚਿਆਰ ਮੈਂ ਦਾ ਸਾਈਂ ਜੋ ਤੋ ਪਾਵੇਂ ਸੋਈ ਥੀਸੀ ਜੋ ਤੂ ਦੇ ਸੋਈ ਹੋ ਪਾਈ ਰਹਾਓ ਸਾਬਤੇ ਰੀਤੂ ਸਬਨੀ ਤੇ ਆਇਆ ਜਿਸਨੋ ਕਿਰਪਾ ਕਰਹਾ ਤਿੰਨਾਮ ਰਤਨ ਪਾਇਆ ਗੁਰਮੁਖ ਲਾਦਾ ਮਨਮੁਖ ਗਵਾਇਆ ਤਦ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਓ ਸਬ ਤੁਝ ਹੀ ਮਾਹੇ ਤੁਝ ਬਿਨ ਦੂਜਾ ਕੋਈ ਨਾਹੇ ਜੀਆ ਜੰਤ ਸਬ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਰਾ ਜਿਸ ਨਾ ਤੂੰ ਜਾਣੈ ਇਹ ਸੋਈ ਜਨ ਜਾਣੈ ਹਰ ਗੁਣ ਸਦ ਹੀ ਆਖ ਵਖਾਣੈ ਜੇ ਨ ਹਰਿ ਸੇਵੇ ਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤਉ ਦਮਨ ਦੂਜਾ ਅਵਰ ਨਾ ਕੋਏ ਤੂ ਕਾਰ ਕਰ ਵੇਖੈ ਜਾਨੈ ਸੋਈ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤੇ ਤ ਸਰ ਵਰਡਾ ਭਈ ਲੈ ਨਵਾਸਾ ਪਾਣੀ ਪਾਵਕ ਤਿਨ ਹੈ ਕੀਆ ਪੰਕਜੋ ਮੋਹ ਪਗ ਨਹੀਂ ਚਾਲਾ ਹਮ ਦੇਖਾ ਤਹਿ ਡੂਬੀ ਅਲੇ ਮਨ ਏਕ ਨ ਚੇ ਤ ਸਬ ਮੂਡ ਮਨਾ ਹਰ ਬਿਸਰਤ ਤੇਰੇ ਗੁਣ ਕਲਿਆ ਰਹਾਓ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਿਆ ਪ੍ਰਨਵਤ ਨਾਨਕ ਤਿਨ ਕੀ ਸਰਨਾ ਜਿਨ ਤੂ ਨਾਹੀ ਬਿਸਰਿਆ आसा महला पञ्जवा पई प्राप्त मनुख देहुर्या गोविन्द मिलनके त्रिभर्या अवरकाज त्रम मिलसाद संगत भज नाम सर्वजाम लाग पव जन क जन्म वृथा जातरङ्गमाया कर्हाओ जाप तप संजम धर्म ना कमाया सेवा साधना जानिया हर राया कहो नानक हम नीच करम्मा शरण परे की राखो शर्मा एक ओंकार श्री जी की फते पाशय दस्वी कवयो बाच बेणती चौपई हमरी करो हाथ त रक्षा पूर्ण चित की इच्छा रह हमारा अपना जान करो प्रतपारा ਹਮਰੇ ਦੁਸ਼ਟ ਸਭਾ ਤੁਮ ਕਾਭੋ ਆਪ ਹਾਥ ਤੈ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸੇਖ ਸਭ ਕਰਤਾਰਾ ਮੋਰ ਅਛਾਨਟ ਕਰਦਾ ਕਰੀਐ ਸਭ ਬੈਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮਹਿ ਛਾੜ ਕੋਈ ਅਵਰ ਨਾ ਤੇ ਆਉ ਜੋ ਵਰ ਚਾਹ ਹਸ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰਿ ਹੈ ਚੁਣ ਚੁਣ ਸਤਰ ਹਮਾਰੇ ਮਾਰੀ ਹੈ ਆਪ ਹੱਥ ਦੇ ਮੁਝੈ ਉਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪੱਛਾ ਸ੍ਰੀ ਅਸਤੋ ਜੂ ਕਰਿ ਹੋ ਰੱਛਾ राख मोहे राखन हारे सहाए प्यारे दीन बांद दुष्टन के चतुर्दश कंता काल पाए ब्रह्मा बपतरा काल पाए शिवजु अवतरा काल पाए कर विन प्रकाशा सकल काल का किया तमासा जवन जोगी सेव कियो वेदराज ब्रह्मा जूथियो जवन काल सब लोक का सवारा नमस्कार है ताहे हमारा जवन काल सब जगत बनायो देव दक्षायो आद एकै अवतारा सोई गुरु समझे हो हमारा ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਬਦ ਕੀਓ کٹ کٹ کے انتر کی جانت پلے برے کی پیر پشانت چیٹی تے کنچر تھولا ساب پر کرپا درشت کر فولا سنتن دکھ پائے تے دکھی سکھ پائے سادن کے سکھی ایک ایک کی پیر پچھانے کٹ کٹ کے پٹ پٹ کی جانے ਜਪ ਅਦਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇਹ ਪਾਰਾ ਜਬਿਆ ਕਰਖ ਕਰਤ ਹੋ ਕਬਹੁ ਤੁਮ ਮੈਂ ਮਿਲਤ ਦੇਹ ਤਰਸਬ ਹੂੰ ਜੀਤੇ ਬਦਨ ਸ੍ਰਿਸ਼ਟ ਸਬ ਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਬਹੀ ਤੇ ਰਹਤ ਨਿਰਾਲਮ ਜਾਣਤ ਬੇਦ ਪੇਦ ਅਰ ਆਲਮ නිරංකාර නිර්බෙකාරණර්ලම්භ ආද අනීල අනාධ්‍ය සම්බ තාකා මූඩ උචාරතපෙද්දා ජාකෝපේවනපාවතබේදා තාකෝ කරපාහන අනුමානත මහාමූඩ කච්පේදනාජානත මහාදේවකෝ කැහැත සදාසේව නරංකාරකා චීනතනහැ පේව. आपे आपनी बुध चेती बरनत पिन पिन तोहे तेती तुमरालखा न जाये पसारा के वेद सजा प्रथम संसारा एकरूप रंक पयो राव कही पूपा अंडज जेरज सीतज कीनी उत्पुज दीनी। कहु फूल राजा हवा बैठा कहो सिमट पय शंकर कथा सिगरी सृष्टि दिखाय चंपाव आद जुगाद स्वरूपस्यम पव अबर अच्छा मेरी तम करो सिख बार सिख संगरो दुष्ट जीते उठवातेत पाता सकल मलेश करो रण काता ਜੇ ਅਸਤੋ ਜ ਤਵ ਸਰਨੀ ਭਰੇ ਤਿਨ ਕੇ ਦੁਸ਼ਟ ਦੁਖ ਤ ਹਵੇ ਮਰੇ ਪੁਰਖ ਜਵਣ ਪਗ ਪਰੇ ਤੇ ਹਾਰੇ ਤਿਨ ਕੇ ਤਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰਤ ਆਇ ਹੈ ਤਾਂ ਕਿ ਕਾਲ ਨਿਕਟਨਾ ਹੈ ਰੱਛਾ ਹੋਏ ਤਹੇ ਸਬ ਕਾਲਾ दुष्ट अरिष्ट त्रात तत्काल कृपा दृष्ट तन जाहि निहर होत आके ताप तनक मैं हरे हो हृदय सिद्ध कर्मो सब होई दुष्ट शाश्वत सकन कोई एक बार चिन्ह तुम संवारा काल फासते ताहि उबारा जिन नर नाम तिहारो कहा दारि द दुष्ट दोख ते रहा खड़ग के तमै शरण तिहारी आप हाथ द लेहो उबारी सर बठोर मोह सहाय दुष्ट दोख ते लेहो बचाई सवैया पाए गए जब ते तुमरे ताब ते को आंख तरै नहीं आनयो ਰਾਮ ਰਹੀਮ ਪੁਰਾਣ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ ਸਿਮਰਤ ਸਾਸਤਰ ਭੇਦ ਸਬ ਬਹੁ ਪੀਦ ਕਹੈ ਹਮ ਏਕ ਨਾ ਜਾਣਿਓ ਸ੍ਰੀ ਇਸ ਪਾਣ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਬਖਾਨਿਓ ਦੋਹਰਾ ਸਗਲ ਦੁਆਰ ਕ ਛਾੜ ਕੇ गए हो तो हारो दुआर बाहे गहे की लाज अस गोबिंद दास तुहार राम कली महला तीजा आनंद एक ओंकार सतगुर प्रसाद ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੇਤੀ ਮਨ ਵਿੱਚਿਆ ਵਾਦਾਈਆ ਰਾਗ ਰਤਨ ਪਰਵਾਰ ਪਰਿਆ ਸਬਦ ਗਾਵਣਿ ਆਇਆ ਸਬਦੋਤਾ ਗਾਵ ਹੋ ਹਰੀ ਕੇਰਾ ਮਨ ਜਿਨੀ ਵਸਾਇਆ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਰਦਾਰ ਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ ਸਬਨਾ ਗਲਾ ਸਮਰਾਥ ਸੁਆਮੀ ਸੋ ਕਿਉ ਮਨ ਹੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਰਦਾਰ ਹੋ ਹਰ ਨਾਲੇ ਸੱਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਬਾਚੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰ ਸਾਚ ਨਾਮ ਆਧਾਰ ਮੇਰਾ ਜਨੁ ਭੁਖਾ ਸਭ ਗਵਾਈਆ ਕਰ ਸਾੰਤ ਸੁਖ ਮਨ ਆਏ ਵਸਿਆ ਜਨ ਇਛਾ ਸਭ ਪੁਜਾਈਆ ਸਦਾ ਗੁਰਬਾਨ ਕੀ ਤਾ ਗੁਰ ਵਿਟ ਹੋ ਜਿਸ ਦੀ ਇਹ ਵਡਿਆਈਆ ਕਹਿ ਨਾਨਕ ਸੁਨ ਹੋ ਸੰਤ ਹੋ ਸ਼ਬਦ ਤਰਹੋ ਪਿਆਰੋ ਸਾਚਾ ਨਾਮ ਮੇਰਾ ਆਧਾਰ ਵਾਜੇ ਪੰਚ ਸ਼ਬਦ ਤਿਤਕਾਰ ਸਪਾਗੈ ਖਾਰ ਸਪਾਗੈ ਸ਼ਬਦ ਵਾਜੇ ਕਲਾ ਜਤ ਕਰਤਾਰੀਆ पञ्चदूत दवास कीते काल कण्टक मार करम पाया तो जिन को से नाम हर कै लागे कह है नानक सुख होआ, तेत कर अनहद वाजे, अनद सन हो वड पागी हो सगल मनोरथ पूरे पारबरम प्रभ पाया, उत्तरे पुरे सकलव्यसूरे दुःखरोगसन्ताप्युत्तरे सुनी सच्चिवाणी सन्तसा साजन पये सरसे पूरे गुरते जानी, सुनते पुनीत कहते पवित सतगुरहरे बेव नानक चरण लागे वाजे तूरे मृन्दावनि महला पंजवा ਥਾਲੇ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸੇ ਅਦਾਰੋ ਜੇ ਕੋ ਖਾਵੇ ਜੇ ਕੋ ਪੰਚਾਇਤਿਸ ਕਾ ਹੋਏ ਉਦਾਰੋ ਇਹ ਵਸਤ ਤ ਜੀਨ ਹੈ ਜਾਈ ਨੇਤਨਤ ਰਖ ਵਰਤਾਰੋ ਤਮ ਸੰਸਾਰ ਚਰਨ ਲਗ ਤਰੀਏ ਸਬ ਨਾਨਕ ਬ੍ਰਹਮ ਵਿਸਾਰੋ ਸਲੋਕ ਮਹੱਲਾ 5 ਤੇਰਾ ਕੀਤਾ ਜਾਤ ਨਾਹੀ ਮੈਨੋ ਜੋ ਕੀ ਤੋਈ ਮੈ ਨਿਰਗੁਣ ਹਾਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ ਤਰਸ ਪਿਆ ਮਹਾਰਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥੀਵੈ ਹਰਿਆ ਪੌੜੀ ਥਿਥੈ ਤੂ ਸਮਰਥ ਜਿਥੈ ਕੋਈ ਨਾਹੀ ਉਤੈ ਤੇਰੀ ਰੱਖ ਅਗਨੀ ਉਤਰਮਾਹੇ ਸਨ ਕੈ ਜਮ ਕੇ ਦੂਤ ਨਾਇਤ ਰਛੜ ਜਾਹੇ ਪੌਜਲ ਬਖਮਸਗਾ ਹੋ ਗੁਰ ਸਬਦੀ ਪਾਰ ਪਾਹੇ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ ਕਲ ਮੈਂ ਇਹੋ ਪੁਨ ਗਣ ਗੋਬਿੰਦ ਕਾਹੇ ਸਭ ਸੈਨੋ ਕਿਰਪਾਲ ਸਮਾਲੇ ਸਾਹੇ ਸਾਹੇ ਬਿਰਥਾ ਕੋਈ ਨਾ ਜਾਏ ਜੇ ਆਵੇ ਤਦ ਆਹੇ ਸ ਲੋਕ ਮਹੱਲਾ ਪੰਜਵਾ ਅੰਤਰ ਗੋਰੀ ਆਰਾਧਨਾ ਜੇ ਵਾ ਚੱਪ ਗੁਰ ਨਾਓ ਨੇਤਰੀ ਸਤ ਗੁਰ ਪੇਖਣਾ ਸ਼ਰਮਣੀ ਸੁਨਣਾ ਗੁਰ ਨਾਓ ਸਤ ਗੁਰ ਸੇਤੀ ਰਤਿਆ ਦਰਗਹ ਪਾਈਐ ਠਾਓ ਕਾਹੋ ਨਾਨਕ ਕਿਰਪਾ ਕਰੇ ਜਿਸਨੋਂ ਇਹ ਵਤ ਦੇ ਜਾਗ ਮਹ ਉੱਤਮ ਕਾੜੀ ਹੈ ਵਿਰਲੇ ਕੇ ਕੀ ਮਹਲਾ ਪੰਜਵਾ ਰਖੇ ਰੱਖਣ ਹਾਰਿ ਆਪ ਉਬਾਰਿਆਨ ਗੁਰ ਕੀ ਪੈਰੀ ਪਾਏ ਕਾਜ ਸਵਾਰਿਆਨ ਹੋਵਾ ਆਪ ਦਿਆਲ ਮਨਹੁ ਨ ਵਿਸਾਰਿਆਨ ਸਾਧ ਜਨਾ ਕੈ ਸੰਗ ਪਵ ਜਲ ਤਾਰਿਆਨ ਸਾਕਤ ਨਿੰਦਕ ਦੁਸ਼ਟ ਖਿਨ ਮਾਹੀ ਬੇਦਾਰਿਆਨ ਤੇ ਸਾਹਿਬ ਕੀ ਟੇਕ नानक मनमाे ससे मरत सुख हो सगले दुख जाहे ते ससाहे की टेक नानक मनमाहे जे ससे मरत सुख हो ਸਗਲੇ ਦੁੱਖ ਜਾ ਹੈ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ